ਇਸ ਵੇਲੇ Mangal seventh Son YouTube channel ਦੀ ਟੀਮ ਖੜੀ ਹੈ ਅਰਬਨ ਅਸਟੇਟ ਦੇ ਉਸ ਸਾਈਡ ਤੇ, ਜਿੱਥੋਂ ਨਹਿਰ ਤੋਂ ਬਿਲਕੁਲ ਮੁਕੰਦਪੁਰ ਤੋਂ ਫਗਵਾੜੇ ਨੂੰ ਸੜਕ ਆਉਂਦੀ ਹੈ ਔਰ ਇਸ ਸੜਕ ਦੇ ਨਾਲ ਹੀ ਨਹਿਰ ਚੱਲਦੀ ਹੈ, ਜਿਸ ਨਹਿਰ ਦਾ ਨਾਂ ਹੈ ਮੁਕੰਦਪੁਰ ਡਿਸਟ੍ਰੀਬਿਊਟਰੀ ਕਨਾਲ। ਇਹ ਨਹਿਰ ਭਾਵੇਂ ਪੱਕੀ ਕਰ ਦਿੱਤੀ ਗਈ ਹੈ, ਪਰ ਇਸ ਨਹਿਰ ਦੇ ਉੱਪਰ ਜਿਹੜਾ ਕੱਚਾ ਥਾਂ ਹੈ, ਉਸ ਕੱਚੇ ਥਾਂ ਤੇ ਵਾਤਾਵਰਨ ਪ੍ਰੇਮੀਆਂ ਨੇ, ਕੁਝ ਇਸ ਏਰੀਏ ਦਿਆਂ ਨੇ, ਆਹ ਜਿਹੜੇ ਬੂਟੇ ਦਿਖ ਰਹੇ ਨੇ, ਇਹ ਸਾਰੇ ਹੀ ਬੂਟੇ ਵਾਤਾਵਰਨ ਪ੍ਰੇਮੀਆਂ ਦੀ ਇੱਕ ਸੰਸਥਾ ਹੈ ਜਿਸ ਨੇ ਇਹ ਲਗਾਏ ਨੇ। ਔਰ ਇਸ ਵੇਲੇ ਬਤਾਲੀ ਤਰਤਾਲੀ ਡਿਗਰੀ ਟੈਂਪਰੇਚਰ ਚੱਲ ਰਿਹਾ ਹੈ। ਇਸ ਵੇਲੇ ਬਾਰਿਸ਼ ਦੀ ਅਜੇ ਕੋਈ ਸੰਭਾਵਨਾ ਨਹੀਂ, ਪਰ ਇਹਨਾਂ ਬੂਟਿਆਂ ਨੂੰ ਪਾਲਣ ਦੇ ਲਈ ਇਸ ਸੰਸਥਾ ਨੇ ਬਹੁਤ ਵੱਡਾ ਉਦਮ ਕੀਤਾ ਹੈ ਤੇ ਘਰਾਂ ਤੋਂ ਪਾਣੀ ਲਿਆ ਲਿਆ ਕੇ ਇੱਕ ਟੈਂਕਰ ਤਿਆਰ ਕੀਤਾ ਹੋਇਆ ਹੈ, ਜਿਸ ਟੈਂਕਰ ਦੇ ਨਾਲ ਪਾਣੀ ਪਾ ਕੇ ਇਹਨਾਂ ਬੂਟਿਆਂ ਨੂੰ ਤਿਆਰ ਕੀਤਾ ਗਿਆ ਹੈ। ਔਰ ਦੇਖਣ ਵਾਲੇ ਨੂੰ ਵੀ ਬਹੁਤ ਲੱਗਦਾ ਹੈ, ਵਾਤਾਵਰਨ ਲਈ ਵੀ ਬਹੁਤ ਅੱਛੀ ਗੱਲ ਹੈ, ਪਰ ਇੱਕ ਬਹੁਤ ਵੱਡੀ ਤਰਾਸਦੀ ਜਿਹੜੀ ਹੈ ਕਿ ਇਸ ਨਹਿਰ ਦੀ ਸਫਾਈ ਕੀਤੀ ਜਾ ਰਹੀ ਹੈ ਨਰੇਗਾ ਵੱਲੋਂ, ਔਰ ਸਫਾਈ ਕਰਕੇ ਜਿਹੜਾ ਇਹਦੇ ਵਿੱਚੋਂ ਜਿੰਨੇ ਵੀ ਕੋਈ ਪੱਤੇ ਨੇ, ਲਿਫਾਫੇ ਨੇ, ਕੁਛ ਵੀ, ਉਹਨੂੰ ਕੱਢ ਕੇ ਬਾਹਰ ਸਿੱਟਿਆ ਜਾਂਦਾ ਹੈ। ਤੇ ਉਹ ਬਾਹਰ ਵੀ ਇਸ ਤਰ੍ਹਾਂ ਸਿੱਟਿਆ ਜਾਂਦਾ, ਬਿਲਕੁਲ ਨਾਲ ਹੀ ਜਿਹੜੇ ਬੂਟੇ ਨੇ ਉਹਨਾਂ ਬੂਟਿਆਂ ਦੇ ਕੋਲ। ਤੇ ਆਓ ਅਸੀਂ ਤੁਹਾਨੂੰ ਦਿਖਾਲਦੇ ਹਾਂ ਵੀ ਜਦ ਉਹਨਾਂ ਸੁੱਕੇ ਹੋਏ ਪੱਤਿਆਂ ਨੂੰ ਅੱਗ ਲਾਈ ਹੈ ਤੇ ਇਹਨਾਂ ਬੂਟਿਆਂ ਦਾ ਕੀ ਹਾਲ ਹੋਇਆ। ਆਓ ਅਸੀਂ ਅੱਗੇ ਦੇਖਦੇ ਹਾਂ।
ਤੇ ਇਹ ਜਲ ਜਾਣਾ ਤੇ ਬੂਟੇ ਵੀ ਜਲ ਜਾਣੇ।
ਹਾਂ, ਇਹ ਸਾਰੇ ਬੂਟੇ ਤੁਹਾਡੇ ਦੁਆਰਾ ਹੀ ਲਗਾਏ ਗਏ ਨੇ।
ਇਹ ਸਾਰੇ ਬੂਟੇ ਭਾਜੀ ਫਿਰ ਜਲ ਜਾਣੇ ਆ ਜਦੋਂ ਕਚਰਾ ਸਿੱਟਿਆ ਆ। ਦੇਖੋ ਕਿੰਨੇ ਛੋਟੇ ਛੋਟੇ ਬੂਟੇ ਕਿੱਦਾਂ ਪਾਲੇ ਆ।
ਆ ਇੱਥੋਂ ਅੱਗ ਲਾ ਦਿੱਤੀ ਹੈ। ਇਹ ਇਹ ਕਿਸ ਤਰ੍ਹਾਂ ਵਰਮਾ ਜੀ, ਅੱਗ ਕਿਸ ਤਰ੍ਹਾਂ ਲੱਗੀ ਹੈ? ਇਹ ਸਾਰੇ ਆ ਬੂਟੇ ਦੇਖੋ ਨਾ।
ਭਾਜੀ ਉਹਨਾਂ ਨੇ ਕਚਰਾ ਵਿੱਚੋਂ ਸਿੱਟਿਆ ਨਹਿਰ ਚੋਂ ਕੱਢ ਕੇ। ਆ ਦੇਖੋ ਪ- ਪਿੱਪਲ ਬੋਹੜ ਦਾ ਦਰਖਤ, ਅਸੀਂ ਛੋਟੀ ਜਿਹੀ ਬੋਹੜ ਲਾਈ ਸੀ ਤੇ ਕਿਸ ਲੈਵਲ ਤੱਕ ਚਲੇ ਗਈ ਸੀ।
ਅੱਛਾ, ਇਹ ਤਾਂ ਬਿਲਕੁਲ ਤਿਆਰ ਹੋਏ ਨੇ ਬੂਟੇ ਇਸ ਵੇਲੇ।
ਜਿਹੜੇ ਤਿਆਰ ਆ। ਦੇਖੋ ਟਾਹਲੀ ਦੇ ਬੂਟੇ ਸੀਗੇ, ਸਾਰੇ ਜਲ ਗਏ ਆ। ਆ ਪਿੱਪਲ ਅਸੀਂ ਕਮ ਸੇ ਕਮ ਕਮ ਸੌ ਸੌ ਦੋ ਦੋ ਸੌ ਰੁਪਏ ਦਾ ਬੂਟਾ ਲਿਆ ਕੇ ਲਾਇਆ।
ਅੱਛਾ, ਆਹ ਜਿਹੜਾ ਪਿੱਪਲ ਦਾ ਬੂਟਾ ਹੈ।
ਬੂਟਾ, ਪਿੱਪਲ ਦਾ ਬੂਟਾ ਭਾਈ।
ਹਾਂ, ਆਹ ਜਿਹੜਾ ਦਿਖ ਰਿਹਾ ਬਿਲਕੁਲ, ਔਰ ਇਹ ਜਲ ਗਿਆ, ਇਹ ਉਮੀਦ ਨਹੀਂ ਦੁਬਾਰਾ।
ਹਾਂ,
ਨਾਲ ਇਹਦੇ ਨਿੰਮ ਲੱਗੀ ਹੋਈ ਹੈ।
ਤੇ ਅਸੀਂ ਤਰਵੈਣੀ ਲਾਉਣ ਦੀ ਸੋਚਿਆ ਸੀਗਾ ਵੀ ਨਾਲ ਅਸੀਂ।
ਆਹ ਟਾਹਲੀ ਦੇ ਬੂਟੇ ਨੇ,
ਹਾਂ।
ਆ ਸਾਰੇ ਅੱਗ ਨਾਲ ਜਲ ਚੁੱਕੇ ਨੇ ਬੂਟੇ।
ਆਹ ਦੇਖੋ, ਆਹ ਸਾਗਵਾਨ ਦਾ ਬੂਟਾ, ਕਿੰਨਾ ਛੋਟਾ ਬੂਟਾ ਅਸੀਂ ਤਿਆਰ ਕੀਤਾ ਸੀਗਾ, ਇਸ ਲੈਵਲ ਦਾ ਚਲਾ ਗਿਆ। ਇਹ ਸਾਰੀ ਗਲਤੀ ਇਹਨਾਂ ਦੀ ਹੈ। ਨਹਿਰ ਵਾਲਿਆਂ ਨੇ ਕਚਰਾ ਚੱਕ ਕੇ ਇਹਨਾਂ ਦੇ ਬੂਟਿਆਂ ਦੇ ਦੁਆਲੇ ਸੁੱਟਿਆ, ਉਹਦੇ ਨਾਲ ਸਾਰੇ ਬੂਟੇ ਜਲ ਗਏ ਆ। ਇਹ ਕਹਿੰਦੇ ਅਸੀਂ ਅੱਗ ਨਹੀਂ ਲਾਈ, ਅੱਗ ਕਿਸੇ ਹੋਰ ਨੇ ਵੀ ਲਾਈ, ਕਚਰਾ ਤੇ ਇਹਨਾਂ ਨੇ ਸੁੱਟਿਆ ਵਿੱਚ। ਜੇ ਅੱਗ ਹੀ ਲਾਉਣੀ ਸੀਗੀ, ਜੇ ਇੱਦਾਂ ਹੀ ਜਲਣੀ ਸੀ ਤਾਂ ਨਹਿਰ ਦੇ ਵਿੱਚ ਅੱਗ ਲਾਉਣ ਦੇ ਕਮ ਸੇ ਕਮ ਬੂਟੇ ਤਾਂ ਬਚ ਜਾਂਦੇ, ਪੰਜਾਹ ਪਰਸੈਂਟ ਤਾਂ ਬਚਾਅ ਹੁੰਦਾ।
ਇਹ ਸਾਰੇ ਬੂਟੇ ਕਿੰਨੇ ਜੰਗਲਾਤ ਵਿਭਾਗ ਨੇ ਜਾਂ ਨਹਿਰੀ ਵਿਭਾਗ ਨੇ ਲਾਏ ਨੇ ਜਾਂ ਕਿਸੇ ਹੋਰ ਸੰਸਥਾ ਨੇ ਲਾਏ ਨੇ?
ਇਹ ਸਰ ਸਾਡੇ ਫਰੈਂਡਸ ਵੈਲਫੇਅਰ ਐਸੋਸੀਏਸ਼ਨ ਨੇ ਲਾਏ ਆ, ਜਾਂ ਅਸੀਂ ਆਪ ਰਲ ਕੇ ਲਾਏ ਆ, ਜਾਂ ਮਾਰਨਿੰਗ ਵਾਕ ਗਰੁੱਪ ਬਣਾਇਆ ਸੀ, ਉਹਨਾਂ ਨੇ ਰਲ ਕੇ ਬਣਾਏ ਆ। ਔਰ ਬੂਟੇ ਤੇ ਸਕੂਟਰਾਂ ਦੇ ਉੱਤੇ ਲਿਆ ਲਿਆ ਕੇ ਬਾਲਟੀਆਂ ਰੱਖ ਰੱਖ ਕੇ ਲਿਆ ਕੇ ਪਾਣੀ ਪਾਇਆ ਇਹਨਾਂ ਨੂੰ।
ਇਹ ਪੁੱਤਾਂ ਵਾਂਗੂ ਪਾਲੇ ਹੋਏ ਬੂਟੇ ਜਿਹੜੇ ਨੇ, ਜਦੋਂ ਜਲ ਗਏ ਨੇ ਤੇ ਤੁਹਾਡੇ ਮਨ ਨੂੰ ਤਾਂ ਬਹੁਤ ਵੱਡੀ ਤਕਲੀਫ ਹੋਈ ਹੋਈ ਹੋਣਗੀ।
ਭਾਜੀ, ਇਹ ਤੋਂ ਬਾਅਦ ਜਿੱਦਾਂ ਆਪਣੇ ਆਪਣੇ ਘਰ ਦੀ ਜਿੱਦਾਂ ਫਸਲ ਤਬਾਹ ਹੋ ਗਈ ਕਿਸ- ਕਿਸਾਨ ਨੂੰ ਹੁੰਦੀ, ਇਦਾਂ ਸਾਨੂੰ ਹੋ ਰਿਹਾ ਲੱਗ ਰਿਹਾ ਇਹ। ਆਹ ਦੇਖੋ, ਆਹ ਛੋਟੇ ਛੋਟੇ ਬੂਟੇ ਜਿਹੜੇ ਜਲ ਗਏ ਆ, ਕੋਈ ਮਤਲਬ ਨਹੀਂ ਰਹਿ ਗਿਆ ਇਹਨਾਂ ਦਾ। ਜੇ ਇਹੀ ਕੁਝ ਹੋਣਾ ਆ, ਐਡਮਿਨਿਸਟ੍ਰੇਸ਼ਨ ਦੇ ਬੰਦਿਆਂ ਨੇ ਵੀ ਇਹੀ ਕੁਝ ਕਰਨਾ ਆ, ਫਿਰ ਲਾਉਣ ਦਾ ਕੀ ਫਾਇਦਾ ਆ? ਫਿਰ ਅਸੀਂ ਬੰਦ ਕਰ ਦਿੰਦੇ ਹਾਂ, ਅਸੀਂ ਵੀ ਆਪਣੀਆਂ ਐਸੋਸੀਏਸ਼ਨ ਨੂੰ ਕਹਿ ਦਿੰਦੇ ਹਾਂ ਵੀ ਛੱਡੋ ਪਰੇ। ਜਦ ਸਾਡੇ ਕੋਲ ਇਹ ਕਹਿ ਰਹੇ ਆ ਕਿ ਮੇਟ ਮੇਟ ਸਾਹਿਬ ਜਿਹੜੇ ਆਪਣੇ, ਤੇ ਉਹਨਾਂ ਨੇ ਸਾਨੂੰ ਬੇਲਦਾਰ ਸਾਹਿਬ ਨੇ ਕਿਹਾ ਹੈ ਵੀ ਤੁਸੀਂ ਜਿਹੜਾ ਕਚਰਾ ਇੱਧਰ ਸੁੱਟੋ, ਦੂਜੇ ਪਾਸੇ ਨਹੀਂ ਸੁੱਟਣਾ।
ਇਹ ਅਹ, ਜਿਹੜੇ ਇਹਨੂੰ ਸਫਾਈ ਕਰਦੇ ਨਰੇਗਾ ਵਾਲੇ ਨੇ ਕਿ ਜਾਂ ਨਹਿਰੀ ਵਿਭਾਗ ਦੇ ਨੇ?
ਇਹ ਸਰ ਮੇਰਾ ਖਿਆਲ ਨਰੇਗਾ ਵਾਲੇ ਆ।
ਆਹ ਦੇਖੋ, ਆਹ ਕੱਢ ਕੱਢ ਕੇ ਬਾਹਰ ਲਿਫਾਫੇ ਸਾਰਾ ਕੁਝ ਵੇਚ ਸਿੱਟੇ ਹੋਏ ਨੇ ਇਹਨਾਂ ਨੇ।
ਇਹ ਸਰ ਸਵੇਰੇ ਮੈਂ ਕਰਕੇ ਗਿਆ, ਸਵੇਰੇ ਸਵੇਰੇ ਮੈਂ ਬੂਟਿਆਂ ਦੇ ਕੋਲੋਂ ਕਰਕੇ ਗਿਆ, ਕਮ ਸੇ ਕਮ ਇਹ ਤਾਂ ਬੂਟੇ ਬਚ ਜਾਣ।
ਆ ਜਦੋਂ ਇਹਨਾਂ ਨੂੰ ਵੀ ਅੱਗ ਲਾ ਦਿੱਤੀ ਜਾਣੀ ਹੈ ਤਾਂ ਇਹ ਜਿਹੜੇ ਬੂਟੇ ਬਚੇ ਹੋਏ ਨੇ ਇਸ ਸਾਈਡ ਤੇ, ਜਿੱਥੇ ਕੱਢ ਕੇ ਬਾਹਰ ਲਿਫਾਫੇ ਰੱਖੇ ਨੇ, ਤਾਂ ਇਹ ਬੂਟੇ ਵੀ ਸਾਰੇ ਜਲ ਜਾਣੇ ਨੇ।
ਜੇ ਐਡਮਿਨਿਸਟ੍ਰੇਸ਼ਨ ਨੇ ਇਸ ਮਾਮਲੇ ਨੂੰ ਕਮ ਸੇ ਕਮ ਲੱਗਿਆ ਆ, ਉਹਨਾਂ ਨੂੰ ਸਪੋਰਟ ਹੀ ਨਹੀਂ ਕਰਨੀ, ਫਿਰ ਕੀ ਫਾਇਦਾ ਆ ਚੀਜ਼ ਦਾ? ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਵੀ ਭਾਈ ਇਹਨਾਂ ਨੂੰ ਸਾਹ ਆਊਗਾ, ਤੁਹਾਡੇ ਬੱਚਿਆਂ ਨੂੰ ਵੀ ਸਾਹ ਆਊਗਾ, ਅਸੀਂ ਤਾਂ ਬਹਿਣਾ ਨਹੀਂ ਸ਼ਾਮੇ ਆ ਕੇ, ਕਿਸੇ ਹੋਰ ਨੇ ਬਹਿਣਾ, ਤੁਸੀਂ ਬੈਠਣਾ ਆ। ਕਹਿੰਦੀ ਧੁੱਪ ਬਹੁਤ ਆ, ਲਓ ਬੂਟਿਆਂ ਥੱਲੇ ਬਹਿੰਦੇ ਆ। ਮੈਂ ਕਿਹਾ ਜੇ ਬੂਟੇ ਨਾ ਹੋਊਗੇ ਤਾਂ ਫਿਰ ਬੈਠੂਗੇ ਕਿੱਥੇ? ਅੱਜ ਤੁਸੀਂ ਧੁੱਪ ਦਾ ਬੈਠ ਰਹੇ ਆ।
ਇੱਥੇ ਹੁਣ ਅੱਗੇ ਵੀ ਜਿੱਥੇ ਅਸੀਂ ਪਹੁੰਚ ਗਏ ਹਾਂ, ਇੱਥੇ ਸਫਾਈ ਅਭਿਆਨ ਚੱਲ ਰਿਹਾ ਹੈ, ਜਿਨ੍ਹਾਂ ਨੇ ਅੰਦਰੋਂ ਲਿਫਾਫੇ ਕੱਢ ਕੱਢ ਕੇ ਬਾਹਰ ਰੱਖੇ ਨੇ ਔਰ ਬਾਅਦ ਚ ਇਹਨੂੰ ਅੱਗ ਲਗਾਈ ਗਈ ਹੈ, ਜਿਹਦੇ ਨਾਲ ਬੂਟੇ ਸੜ ਗਏ ਨੇ। ਨਰੇਗਾ ਵਾਲੀਆਂ ਬੀਬੀਆਂ ਬੈਠੀਆਂ ਹੋਈਆਂ ਨੇ ਔਰ ਇਹਦੀ ਸਫਾਈ ਕੀਤੀ ਜਾ ਰਹੀ ਹੈ ਨਹਿਰ ਦੀ।
ਉਹ ਜਿਹੜਾ ਮੀਟ ਹੈ ਕੁਛ ਬੱਚੇ।
ਚਲੋ ਇਹਨਾਂ ਨਾਲ ਗੱਲ ਕਰਦੇ ਹਾਂ, ਕੀ ਜਵਾਬ ਦਿੰਦੇ ਨੇ।
ਜੇਈ ਆ, ਉਹਨਾਂ ਨੇ ਹਾਜ਼ਰੀਆਂ ਉੱਥੇ ਬ- ਬੰਗੀ ਭੇਜਣੀਆਂ।
ਨਹੀਂ, ਤੁਸੀਂ ਅਹ, ਖੋਥੜਾਂ ਦੀ ਪਿੰਡ ਦੀ ਨਰੇਗਾ ਵੱਲੋਂ ਕਰ ਰਹੇ ਹੋ ਜਾਂ ਨਹਿਰੀ ਵਿਭਾਗ ਵੱਲੋਂ ਕਰ ਰਹੇ ਹੋ ਜੀ?
ਇੱਦਾਂ ਤਾਂ ਸਾਨੂੰ ਜਿਹੜੇ ਜਿੰਨੇ ਕੁ ਸਾਨੂੰ ਪਤਾ ਹੈ, ਇੰਨੀ ਗੱਲ ਦਾ ਪਤਾ ਹੈ ਵੀ ਉਹ ਕਹਿੰਦੇ ਸੀ ਵੀ ਨਹੀਂ ਪੈਸੇ ਨਹਿਰ ਵਾਲੇ ਪੈਸੇ ਨਹਿਰ ਵਾਲਿਆਂ ਨੇ ਲਵਾਏ ਆ ਤੇ ਇੱਧਰੋਂ ਸਾਡੀ ਮੈਡਮ ਜਿਹੜੀ ਖੋਥੜ ਵਾਲੀ ਆ, ਉਹ ਹਾਜ਼ਰੀਆਂ ਲਾਉਂਦੀ ਆ ਤੇ ਹਾਜ਼ਰੀਆਂ ਵੀ।
ਮਤਲਬ ਜੌਬ ਤੁਹਾਨੂੰ ਨਹਿਰੀ ਵਿਭਾਗ ਨੇ ਦਿੱਤੀ ਹੋਈ ਹੈ ਤੇ ਕੰਮ ਨਰੇਗਾ ਦਾ ਖੋਥੜਾਂ ਪੰਚਾਇਤ ਵੱਲੋਂ ਕਰਾਇਆ ਜਾ ਰਿਹਾ ਹੈ।
ਹਾਂਜੀ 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 ਹਾਂਜੀ
ਤੁਹਾਡਾ ਆਪਣਾ ਪਿੰਡ ਖੋਥੜਾ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਤੁਸੀਂ ਬਹੁਤ ਚੰਗੀ ਤਰ੍ਹਾਂ ਵਧੀਆ ਕਰ ਰਹੇ ਹੋ ਨਹਿਰ ਦੀ ਸਫਾਈ, ਬਹੁਤ ਚੰਗੀ ਗੱਲ ਹੈ। ਪਰ ਇੱਥੇ ਇੱਕ ਗੱਲ ਇਹ ਵੀ ਦੇਖਣ ਚ ਆਈ ਹੈ, ਜੋ ਪਿੱਛੇ ਅਸੀਂ ਦੇਖ ਕੇ ਆਏ ਹਾਂ, ਕਿ ਜਿਹੜੇ ਵਿੱਚੋਂ ਲਿਫਾਫੇ ਕੱਢੇ ਜਾ ਰਹੇ ਨੇ ਜਾਂ ਹੋਰ ਕਚਰਾ ਕੱਢ ਕੇ ਬਾਹਰ ਰੱਖਿਆ ਜਾ ਰਿਹਾ, ਉਹ ਬਿਲਕੁਲ ਬੂਟਿਆਂ ਦੇ ਨੇੜੇ ਲਗਾਇਆ ਜਾਂਦਾ ਹੈ।
ਹਾਂਜੀ। ਨਹੀਂ ਲਾਉਂਦੇ।
ਜਦੋਂ ਬੂਟਿਆਂ ਨੂੰ ਕੋਲ ਲੱਗਣ ਨਾਲ ਅੱਗ ਲੱਗ ਜਾਂਦੀ।
ਹਾਂਜੀ ਹਾਂਜੀ, ਅੱਗ ਲੱਗਦੀ ਜਾਂਦਾ ਤੇ
ਪਿੱਛੇ ਅਸੀਂ ਦੇਖੇ ਨੇ ਤੇ ਬੂਟੇ ਬਹੁਤ ਜ਼ਿਆਦਾ ਜਿਹੜੇ ਨੇ ਉਹ ਸੜ ਗਏ ਨੇ।
ਸੜ ਗਏ, ਹਾਂਜੀ।
ਔਰ ਇੱਥੋਂ ਦੀਆਂ ਕੁਝ ਸੰਸਥਾਵਾਂ ਨੇ ਜਿਹੜਾ ਨਹਿਰੀ ਵਿਭਾਗ ਨੇ ਬੂਟੇ ਨਹੀਂ ਲਾਏ ਆ, ਜਿੰਨੇ ਵੀ ਦੇਖ ਰਹੇ ਨੇ ਇਹ ਸਾਰੇ ਬੂਟੇ ਇੱਥੋਂ ਦੇ ਵਾਤਾਵਰਨ ਪ੍ਰੇਮੀ ਜਿਹੜੇ ਨੇ ਉਹਨਾਂ ਨੇ ਲਗਾਏ ਨੇ।
ਹਾਂਜੀ।
ਉਹਨਾਂ ਦਾ ਇਤਰਾਜ਼ ਬਣਦਾ ਵੀ ਅਸੀਂ ਇੰਨੀ ਮਿਹਨਤ ਕਰਕੇ ਬੂਟੇ ਪਾਲੇ ਨੇ ਤੇ ਸਾਡੇ ਪੁੱਤਾਂ ਵਾਂਗੂ ਪਾਲੇ ਹੋਏ ਬੂਟੇ ਜਿਹੜੇ ਨੇ ਉਹ,
ਹਾਂਜੀ, ਭਾਜੀ ਆਏ ਭਾਜੀ ਆਏ ਸੀਗੇ, ਉਹਨੇ ਸਾਨੂੰ ਦੱਸਿਆ। ਅਸੀਂ ਕਿਹਾ ਜੀ ਨਹੀਂ, ਅਸੀਂ ਰੱਖਦੇ ਇੱਧਰ ਤੇ ਅਸੀਂ ਉੱਧਰਲੇ ਪਾਸੇ ਰੱਖੀ ਜਾਵਾਂਗੇ।
ਅਸੀਂ ਤਾਂ ਮੰਨ ਗਏ, ਅਸੀਂ ਤਾਂ ਇੱਧਰ ਆ ਇੱਧਰ ਕੋਲ ਸਿੱਟੀ ਜਾਂਦੇ ਆ।
ਬਈ ਤੁਸੀਂ ਕਹਿੰਦੇ ਵੀ ਇੱਧਰੋਂ ਰਹਿਣ ਦਿਓ, ਅਸੀਂ ਬੂਟੇ ਲਾਣੇ ਆ, ਵੀ ਲੋਕੀ ਅੱਗ ਲਾਉਂਦੇ ਆ। ਅਸੀਂ ਅੱਗ ਨਹੀਂ ਲਾਉਂਦੇ, ਲੋਕੀ ਅੱਗ ਲਾਉਂਦੇ ਆ।
ਕਿਉਂਕਿ ਇੰਨੀ ਗਰਮੀ ਦੇ ਵਿੱਚ ਇਹ ਬੂਟੇ ਮੈਂ ਦੇਖਿਆ ਵੀ ਪਾਲਣ ਦੀ, ਇਹ ਘਰਾਂ ਚੋਂ ਵੀ ਪਾਣੀ ਲਿਆ ਲਿਆ ਕੇ ਇਹਨਾਂ ਬੂਟਿਆਂ ਨੂੰ ਪਾਲਿਆ ਇਹਨਾਂ ਨੇ।
ਹਾਂਜੀ, ਸੁੱਕਦੇ ਆ। ਹਾਂਜੀ ਹਾਂਜੀ ਹਾਂਜੀ। ਤੇ ਅਸੀਂ ਅਸੀਂ ਉਹਨਾਂ ਨੂੰ ਭਾਜੀ ਉਹਨਾਂ ਨੂੰ ਕਿਹਾ ਸੀਗਾ ਵੀ ਭਾਜੀ ਅਸੀਂ ਨਹੀਂ ਸਿੱਟਦੇ ਤੇ ਅਸੀਂ ਇੱਧਰ ਸਿੱਟੀ ਜਾਵਾਂਗੇ, ਸਾਨੂੰ ਸਾਨੂੰ ਕੀ ਇਤਰਾਜ਼ ਆ।
ਹਾਂ, ਤੇ ਅਸੀਂ ਤਾਂ ਇੱਧਰੋਂ ਮ- ਮੰਨ ਕਹਿੰਦੇ, ਅਸੀਂ ਤਾਂ ਮੰਨ ਗਏ ਆ। ਅਸੀਂ ਇੱਧਰ ਸੱਟ, ਅਸੀਂ ਤਾਂ ਸਿੱਟਣਾ ਹੀ ਆ, ਇੱਧਰ ਸੱਟ ਜਾਂ ਉੱਧਰ ਸੱਟ ਦਿੱਤਾ ਹਨਾ ਬੂਟੇ।
ਹਾਂ, ਬੂਟਿਆਂ ਦਾ ਬਚਾਅ ਕਰਨਾ ਚਾਹੀਦਾ ਨਾ।
ਹਾਂਜੀ, ਇਹ ਨਹੀਂ ਵੀ ਅਸੀਂ ਇੱਕ
ਹਾਂਜੀ ਹਾਂਜੀ।
ਹਾਂ, ਬੂਟਿਆਂ ਦਾ ਬਚਾਅ ਕਰਨਾ ਚਾਹੀਦਾ।
ਪਾਸੇ ਉਹ ਆਪਣਾ ਫਾਇਦਾ ਕਰ ਲਿਆ ਤੇ ਦੂਜੇ ਪਾਸੇ ਅਸੀਂ ਨੁਕਸਾਨ ਕਰਨਾ ਹਨਾ।
ਠੀਕ ਹੈ ਜੀ।
ਆਹ ਨੀ ਜਿੱਧਰ ਝਾੜ ਝਿੰਡੇ ਆ, ਜਿੱਧਰ ਨਹੀਂ ਲੋੜ ਹੈਗੀ ਵੀ ਵਰਤੋਂ ਵਿੱਚ, ਜਿੱਦਾਂ ਹੁਣ ਮੋਹਰੇ ਬੈਂਕ ਬੈਂਕ ਵਾਲਿਆਂ ਨੂੰ ਵੀ ਇਤਰਾਜ਼ ਆਉਂਦਾ ਵੀ ਸਾਡੇ ਮੋਹਰੇ ਅਸੀਂ ਮੇਟ ਅੱਜ
ਤੁਹਾਡੇ ਮੇਟ ਕੌਣ ਨੇ ਜਿਹੜੇ ਤੁਹਾਨੂੰ ਦੇਖਦੇ ਨੇ?
ਬੂਟਾ ਬੂਟਾ
ਉੱਥੇ ਕੰਮ ਆ ਖੋਥੜੀ, ਉੱਥੇ ਗਏ ਉਹ।
ਖੋਥੜਾਂ ਤੋਂ ਬੂਟਾ ਜੀ।
ਨਹੀਂ ਜੀ, ਖੁਸਰਾ ਨਹੀਂ, ਉਹ ਉਹਦਾ ਪਿੰਡ ਹੈਗਾ ਮੁਕੰਦਪੁਰਾ ਲਿਆ, ਉਹ ਵੀ ਆਉਣ ਵਾਲਾ ਹੀ ਆ।
ਮੇਟ ਮੁਕਾ ਉੱਥੇ ਖੋਥੜਾਂ ਦੇ ਹੀ ਆ, ਅੱਜ ਉਹਨਾਂ ਨੂੰ ਕੰਮ ਉੱਥੇ ਅਮ, ਖੋਥੜੀ, ਉਹ ਕੰਮ ਕਰਾਉਂਦੇ ਆ ਖੋਥੜੀ।
ਚਲੋ ਅਸੀਂ ਇੱਧਰ ਨਾ ਸੁੱਟਾਂਗੇ, ਇਹੀ ਆ ਵੀ ਲੋਕੀ ਅੱਗ ਲਾਉਂਦੇ ਆ, ਉਹ ਇਤਰਾਜ਼ ਸਾਡੇ ਤੇ।
ਇਹ ਨਾ ਬਹੁਤ ਜ਼ਿਆਦਾ ਜ਼ਰੂਰੀ ਆ, ਸਿਰਫ ਤੁਹਾਡਾ ਨਹੀਂ, ਹੋਰ ਵੀ ਜਿੱਥੇ ਜਿੱਥੇ ਵੀ ਕਿਤੇ ਇਸ ਤਰ੍ਹਾਂ ਦਾ ਕੋਈ ਹੈਗਾ, ਉਹਨੂੰ ਬੂਟੇ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਵੀ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਬੂਟੇ ਬਚੇ ਰਹਿਣ, ਕਿਉਂਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਕੰਮ ਕਰਦੇ ਆ ਵੀ ਛਾਵੇਂ ਬੈਠ ਸਕਦੇ ਹੋ, ਕੋਈ ਲੰਘਦਾ ਰਾਹੀ ਬੈਠ ਸਕਦਾ, ਇਹਦੇ ਨਾਲ ਆਕਸੀਜਨ ਪੈਦਾ ਹੁੰਦੀ ਹੈ, ਦੇਖਣ ਨੂੰ
ਠੀਕ ਹੈ ਜੀ। ਹਾਂਜੀ।
ਆਹ ਦੇਖੋ ਤਾਂ ਹੁਣ ਸਾਨੂੰ ਹੁਣ ਅਸੀਂ ਨੱਕੇ
ਬਹੁਤ ਸੋਹਣੇ ਲੱਗਦੇ ਨੇ।
ਦੇਖੋ, ਅਸੀਂ ਤਾਂ ਕਹਿੰਦੇ ਨਹੀਂ ਵੀ ਅੱਗ, ਉਹ ਸਾਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਅੱਗ ਲਾ ਕੇ ਚਲੇ ਜਾਂਦੇ ਆ।
ਸਾਹਮਣੇ ਬੈਠੇ
ਅਸੀਂ ਭਾਈ ਸਾਨੂੰ ਅੱਗ ਲਾਉਣੀ ਆ, ਆਰਡਰ ਹੈ ਨਹੀਂ ਵਿੱਚ ਵੀ ਐਵੇਂ ਮੈਂ ਦਰਖਤ ਖਰਾਬ ਕਰਾਂਗੇ, ਦਰਖਤ ਖਰਾਬ ਕਰਾਂਗੇ, ਸਾਨੂੰ ਆਰਡਰ ਹੈ ਨਹੀਂ ਵੀ ਏਦਾਂ ਕੂੜਾ ਸੁੱਟੋ ਤੇ ਬਾਕੀ ਅੱਗ ਨਾ ਲਾਵੋ।
ਹਾਂਜੀ, ਨਹੀਂ ਕੋਈ ਇਸ ਤਰ੍ਹਾਂ ਦਾ ਨਾ ਵੀ ਕੂੜਾ ਬਾਹਰ ਕੱਢ ਕੇ ਇਹਨੂੰ ਬਾਅਦ ਚ ਕਿਸੇ ਚੀਜ਼ ਪਾ ਕੇ ਕਿਸੇ ਉਹੋ ਜਿਹੀ ਥਾਂ ਤੇ ਜਾ ਕੇ ਇਹਨੂੰ ਰੱਖਿਆ ਜਾਵੇ ਜਿੱਥੇ ਹੋਰ
ਉਧਰ ਦੁਕਾਨਾਂ ਵਾਲੇ ਲਾ।
ਠੀਕ ਹੈ ਜੀ।
ਕੂੜਾ ਸਿੱਟਿਆ ਜਾਂਦਾ।
ਹਾਂਜੀ।
ਅੱਛਾ ਜੀ।
ਇਹ ਤਾਂ ਉੱਡ ਕੇ ਫੇਰ ਵਿੱਚ ਆ ਡਿੱਗਣਾ ਸਾਈਡਾਂ ਤੋਂ।
ਹਾਂਜੀ।
ਤੇ ਦੁੱਖ ਲੱਗਦਾ।
ਪੈਸੇ ਲਾ ਲਾ ਕੇ, ਪਹਿਲਾਂ ਤਾਂ ਪੈਸੇ ਲਾ ਲਾ ਕੇ ਬੂਟੇ ਲਾਏ ਆ। ਅਸੀਂ ਵੀ ਕੋਈ ਇਦਾਂ ਨਹੀਂ ਹੈ ਪੜ੍ਹੇ ਲਿਖੇ ਬੰਦੇ, ਪੜ੍ਹੇ ਲਿਖੇ ਆ ਅਸੀਂ ਸਾਰੇ, ਸਾਰਾ ਗਰੁੱਪ ਸਾਡਾ ਪੜ੍ਹਿਆ ਲਿਖਿਆ ਵਾ। ਅਸੀਂ ਵੀ ਨੌਕਰੀਆਂ ਕਰਦੇ ਆ, ਰਿਟਾਇਰ ਹੋਏ ਆ।
ਲੇਕਿਨ ਇਸ ਚੀਜ਼ ਦੀ ਅਹਿਮੀਅਤ ਇਸ ਵੇਲੇ ਬਹੁਤ ਜ਼ਿਆਦਾ ਹੈ। ਜੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਬੂਟੇ ਨਾ ਲਾਵਾਂਗੇ ਤਾਂ ਸਾਰਾ ਹਿੰਦੁਸਤਾਨ ਤਬਾਹ ਹੋ
ਪਰ ਕਹਿੰਦਾ ਖਤਮ ਹੋ ਜਾਣੀ ਆ
ਆਹੋ, ਹਾਂਜੀ
ਬੂਟੇ
ਹਾਂਜੀ।
ਹਾਂਜੀ ਹਾਂਜੀ, ਆਪ ਜੀ।
ਹੋਣਗੇ ਤਾਂ ਦਰਖਤ ਹੋਣਗੇ ਤਾਂ ਵਾਤਾਵਰਨ ਬਣੂਗਾ, ਅਹ ਫੇਰ ਮੀਂਹ
ਆ ਹੁਣ ਦਰਖਤ ਵੱਢਿਓ ਕਰ।
ਪਰ ਅੱਜ ਸਾਡਾ ਮਨ ਬਹੁਤ ਦੁਖੀ ਹੋਇਆ।
ਪੈਊਗਾ, ਫੇਰ ਆਪਾਂ ਛਾਵੇਂ ਬੈਠੇ।
ਦੇਖੋ, ਜਿੱਦਾਂ ਚ ਬੂਟੇ ਅਸੀਂ ਘਰਾਂ ਤੋਂ ਪਾਣੀ ਸਕੂਟਰਾਂ ਤੇ ਲਿਆ ਲਿਆ ਕੇ ਪਾਣੀ ਪਾਇਆ ਸੀਗਾ।
ਦੁੱਖ ਲੱਗਦਾ ਜੀ।
ਹਾਂਜੀ, ਉਹ ਜਿਹੜੇ ਬੋਹੜਾਂ ਨੂੰ ਪੰਜ ਪੰਜ ਸਾਲ ਦੇ ਬੂਟੇ ਜਿਹੜੇ ਪੰਜ ਸਾਲ ਦੀ ਮਿਹਨਤ ਕੀਤੀ, ਉਹ ਦੋ ਮਿੰਟ ਦੇ ਵਿੱਚ ਖਤਮ ਹੋ ਗਏ ਸਾਰੇ।
ਕੋਈ ਨੀ, ਕੋਈ ਨੀ, ਹੋ ਜਾਣੇ ਆ ਮੀਂਹ ਨਾ। ਬਹੁਤ ਗਰਮੀ ਦੇ ਵਿੱਚ ਪਾਲਣੇ ਬਹੁਤ ਔਖੇ ਆ ਬੂਟੇ।
ਪੰਜ ਪੰਜ ਸਾਲ ਦੀ ਸਾਡੀ ਮਿਹਨਤ ਜਿਹੜੀ ਆ ਖੂਹ 'ਚ ਪੈ ਗਈ ਆ। ਬੋਹੜ ਲਾਈ ਸੀ, ਪਿੱਪਲ ਲਾਇਆ ਸੀ, ਟਾਹਲੀਆਂ ਲਾਈਆਂ ਸੀ, ਸਾਰੀਆਂ ਜਲ ਗਈਆਂ। ਜਿਹੜਾ ਬੂਟਾ ਇੱਕ ਵਾਰੀ ਜਲ ਜਾਂਦਾ, ਪੈਰਾਂ ਤੇ ਨਹੀਂ ਆਉਂਦਾ ਦੁਬਾਰਾ, ਹਨਾ?
ਨਹੀਂ ਆਉਂਦਾ ਜੀ, ਨਹੀਂ।
ਇਸ ਕਰਕੇ ਸਾਡੀ ਇਹ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਵੀ ਜੇ ਤੁਸੀਂ ਬੂਟੇ ਲਾ ਨਹੀਂ ਸਕਦੇ, ਕਮ ਸੇ ਕਮ ਬਚਾ ਤਾਂ ਦਿਓ, ਹਨਾ?
ਚਾਹ ਤਾਂ ਸਕਦੇ ਆ, ਇਹ ਤਾਂ ਲੋੜ
ਨਹੀਂ, ਅਸੀਂ ਤਾਂ ਤੁਹਾਨੂੰ ਕਿਹਾ ਵੀ ਅਸੀਂ ਨਹੀਂ ਸਿੱਟਦੇ, ਅਸੀਂ ਉੱਧਰ ਸਿੱਟੀ ਜਾਵਾਂਗੇ।
ਨਹੀਂ ਨਹੀਂ, ਤੁਸੀਂ ਸਿੱਟ ਦਿਓ ਭਾਜੀ, ਉੱਥੇ ਉਸ ਹਿਸਾਬ ਨਾਲ ਉਸ ਜਗ੍ਹਾ ਤੇ ਸਿੱਟੋ ਜਿੱਥੇ ਬੂਟਿਆਂ ਦਾ ਨੁਕਸਾਨ ਨਾ ਹੋਵੇ ਕੁਝ ਵੀ।
ਠੀਕ ਹੈ।
ਠੀਕ ਹੈ, ਠੀਕ।
ਬਣਾਇਆ ਵੀ ਕਮ ਸੇ ਕਮ ਅਸੀਂ ਹੋਰ ਨਹੀਂ ਸੋਸਾਇਟੀ ਨੂੰ ਦੇ ਸਕਦੇ, ਕਮ ਸੇ ਕਮ ਬੂਟੇ ਤਾਂ ਦੇ ਜਾਈਏ।
ਹਾਂਜੀ।
ਤੇ ਤੁਹਾਨੂੰ ਵੀ ਇਹ ਬੇਨਤੀ ਆ। ਮੈਂ ਕਹਿੰਦਾ ਮੈਂ ਐਡਮਿਨਿਸਟ੍ਰੇਸ਼ਨ ਨਾਲ ਹੈਰਾਨਗੀ ਗੱਲ ਆ ਕਿ ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਬੂਟਿਆਂ ਜਿੱਥੇ ਕਚਰਾ ਸਿੱਟ ਰਹੇ, ਇਹਨਾਂ ਨੂੰ ਕਮ ਸੇ ਕਮ ਇੰਨਾ ਵੀ ਗਾਈਡ ਕਰ ਦਿਓ ਕਿ ਇਹ ਪੱਟ ਜਿਹੜਾ ਕਚਰਾ ਆ ਬੂਟਿਆਂ ਦੇ ਦੁਆਲੇ ਨਾ ਸੁੱਟਿਆ ਜਾਵੇ।
ਹਾਂ,
ਅੱਗ ਨਹੀਂ ਲਾਉਣੀ, ਇਹ ਤਾਂ ਗੱਲ ਚਲੋ ਠੀਕ ਹੈ, ਉਹਨਾਂ ਨੇ ਦੱਸਤੀ ਆ, ਪਰ ਇਹ ਨਹੀਂ ਦੱਸ ਸਕਦੇ ਨਾਲ ਵੀ ਕਮ ਸੇ ਕਮ ਇਹਨੂੰ ਬੂਟਿਆਂ ਨੂੰ ਕਚਰਾ ਨਾ ਸੁੱਟਿਆ ਜਾਵੇ। ਇਹ ਜਿਹੜੇ ਲਿਫਾਫੇ ਆ, ਲਿਫਾਫਿਆਂ ਨੂੰ ਅੱਗ ਲੱਗਣੀ ਇਹਨੇ ਬੂਟੇ ਵੀ ਜਾਲਤੇ।
ਲੱਗਦੇ ਤਾਂ ਆ ਬੂਟੇ ਲੱਗ
ਬੂਟੇ ਜਲਦੇ ਆ।
ਇੱਕ ਬੋਹੜ ਸੀਗੀ, ਅਸੀਂ ਪੰਜ ਸਾਲ ਹੋ ਗਏ ਸੀ ਬੋਹੜ ਨੂੰ ਲਾਈ ਉਹਨੂੰ, ਪੰਜ ਸਾਲ ਪਿੱਪਲ ਦੋਨੋਂ ਸੜ ਗਏ ਆ।
ਦੱਸ।
ਘਰੋਂ ਲਿਆ ਕੇ ਸਕੂਟਰਾਂ ਤੇ ਅਸੀਂ ਪਾਣੀ ਪਾਇਆ।
ਹੂੰ।
ਪਾਣੀ ਤੁਸੀਂ ਤਾਂ ਪਾਇਆ ਖਾਂਦੇ ਤੇ ਮੰਗਿਆ ਕੋਈ ਪਾਣੀ ਨਹੀਂ ਦਿੰਦਾ। ਲੈ ਅੱਜ ਕੰਮ ਕਰਦੇ ਆ ਤੇ ਮੰਗਿਆ ਕੁੰਡੇ ਨਹੀਂ ਖੋਲਦੇ ਵੀ ਪਾਣੀ ਦੇ ਦੇ, ਚਾਹ ਪਾਣੀ ਦੇ ਪੀ ਦੇ ਕੰਮ ਕਰਦੇ ਵੀ ਤੁਹਾਡੇ ਘਰਾਂ ਕੋਲੇ ਸਫਾਈ ਹੁੰਦੀ ਹੈ।
ਹੈਂ, ਕੱਲ੍ਹ ਦੀ ਗੱਲ ਹੈ। ਕੱਲ੍ਹ ਹੀ ਪਾਣੀ ਮੰਗਿਆ, ਪਾਣੀ ਸਾਨੂੰ ਦਿੱ- ਦਿੱਤਾ ਨਹੀਂ, ਕਹਿੰਦੇ ਹੈ ਨਹੀਂ ਪਾਣੀ।
ਸਫਾਈ ਕਰਦੇ ਵੀ ਤੁਹਾਡੇ ਮਤਲਬ ਤੁਸੀਂ ਕਮ ਸੇ ਕਮ ਪਾਣੀ ਤਾਂ
ਹਸਵਾਈ ਸੀ। ਹਾਂ ਹਾਂ
ਹਾਂਜੀ, ਹੁਣ ਦੇਖੋ ਜੇ ਮੈਂ ਕੀ ਕਰਦਾ, ਮੇਰਾ ਮੈਂ ਆਪਣਾ ਆ, ਤੁਹਾ- ਤੁਸੀਂ ਕੀ ਕਰਦੇ, ਤੁਹਾਡਾ ਕਸੂਰ ਆ। ਉਹਨਾਂ ਬੰਦਿਆਂ ਨੇ ਨਹੀਂ ਪਾਣੀ ਦਿੱਤਾ, ਉਹਨਾਂ ਦਾ ਕਸੂਰ ਆ। ਲੋਕ ਤਾਂ ਤੁਰੇ ਜਾਂਦੇ ਨੇ, ਪਾਣੀ
ਹਾਂ, ਗਲਤੀ ਆ। ਹਾਂ ਹਾਂ,
ਉਹ ਨੀ
ਆਵਾਜ਼ ਮਾਰ ਕੇ ਪਿਲਾਉਂਦੇ ਆ।
ਅਗਲੇ
ਭਰਾਵਾ, ਪਾਣੀ ਨਹੀਂ
ਆ ਗਾਹਾਂ ਛਬੀਲਾਂ ਲਾਉਣੀਆਂ,
ਪੁੰਨ ਕਰਦੇ ਮਹਾਰਾਜ, ਛਬੀਲਾ
ਹਾਂ,
ਸਭ ਕੁਛ ਕਰਨੀਆਂ, ਆਹ ਕਰਨੀਆਂ,
ਲਾਉਂਦੇ ਆ।
ਇਸ
ਆਹ ਕਰਨੇ,
ਹਾਂ ਹਾਂ
ਕਰਕੇ ਜੇ ਨਹੀਂ ਪਿਲਾਇਆ ਤਾਂ ਇਹ ਤਾਂ ਉਹਦਾ ਅਗਲੇ ਦਾ
ਗੁਰਦੁਆਰੇ ਮੱਥਾ ਟੇਕਣ ਜਾਂਦੇ
ਹਾਂ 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 ਹਾਂ
ਆਪਣਾ ਕਰੈਕਟਰ ਹੈ, ਉਹ 'ਚ ਅਸੀਂ ਸਾਡਾ ਕੀ ਰੋਲ।
ਆ ਪਾਣੀ ਭਰ ਕੇ ਆ ਪਾਣੀ ਲਿਆਈਦਾ, ਪਾਣੀ ਮਿਲਦਾ ਹੀ ਨਹੀਂ ਇੱਥੋਂ।
ਤੇ ਪਾਣੀ ਪੀਂਦੇ, ਕੁੰਡੇ ਖੋਲਦੇ ਨਹੀਂ ਹੈਗੇ, ਸਫਾਈਆਂ ਕਰਦੇ ਨੇ, ਇੱਥੋਂ ਆ ਏਦਾਂ
ਮਿਲਦਾ ਕਿੱਥੇ ਹੈ ਪਾਣੀ ਜੀ?
ਪਾਣੀ ਦਿੰਦੇ ਨੇ ਆ
ਹੋ
ਹਾਂ ਹਾਂ, ਮਿਲਦਾ ਨਹੀਂ ਪਾਣੀ ਤਾਂ।
ਘਰ ਵਾਲੇ ਤਾਂ ਪਾਣੀ ਨਹੀਂ।
ਇਹ ਭਾਜੀ ਜੇ ਇਹਦੇ ਨਹਿਰ ਦੇ ਵਿੱਚ ਹੀ ਅੱਗ ਲਵਾਤੀ ਜਾਂਦੀ, ਬਾਹਰ ਰੱਖ ਕੇ ਅੱਗ ਲਾਉਣ ਦੇ ਨਾਲੋਂ ਤਾਂ ਕਮ ਸੇ ਕਮ ਬੂਟੇ ਤਾਂ ਬਚ ਜਾਂਦੇ, ਇੱਕ ਚੀਜ਼ ਤਾਂ ਬਚ ਜਾਂਦੀ, ਪੋਲੂਸ਼ਨ ਹੁੰਦਾ ਤੇ ਗੱਲ
ਹਾਂ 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 ਹਾਂ
ਆਹ
ਭਰਾਵਾ ਜੇ
ਕਮ
ਦੇਖੀ, ਆਹ ਭਾਜੀ ਪਿੱਛੇ ਨੂੰ ਦੇਖੀ, ਆ ਆਹ ਦੇਖੀ ਪਿੱਛੇ ਨੂੰ ਮੁੜ ਕੇ ਇਧਰ ਮੂੰਹ ਕਰਕੇ, ਉਹਦੇ ਬਿਨਾਂ ਮਤਲਬ ਪਾਣੀ ਜਾਂਦਾ ਨਾ, ਉਹ ਪੀਣ ਨੂੰ ਨਹੀਂ ਦੇ ਸਕਦੇ।
ਆ ਜੇ ਹੱਥ ਨਹਿਰ 'ਚ ਫੋ- ਅੱਗ ਲਾਉਂਦੇ ਆ ਤਾਂ ਆਹ ਉੱਪਰ ਵੀ ਦਰਖਤ ਨੂੰ ਹੁੰਦੇ ਆ, ਉਹ ਆ ਵਿੱਚ ਵੀ ਹੈਗੇ ਦਰਖਤ।
ਹਾਂ ਹਾਂ, ਉਹ ਸਾਹਮਣੇ ਆ, ਉਹ ਪਰੇ।
ਉਹ ਦੇਖੋ, ਉਹ ਸਾਹਮਣੇ ਨਹਿਰ ਦੇ ਪਿੱਛੇ ਹੀ ਆ ਦੇ
ਪਾਣੀ ਹੁੰਦਾ ਬੇਕਾਰ ਸਿੱਟੀ ਜਾਣਾ, ਸਿੱਟੀ ਜਾਣਾ, ਸਿੱਟੀ ਜਾਣਾ, ਕੁੰਡਾ ਹੀ ਨੀ ਖੋਲਦਾ ਪਾਣੀ ਨੂੰ ਵੀ ਪਾਣੀ ਚੱਲ ਪਾਣੀ ਹੁਣ ਅਸੀਂ ਕਿੰਨਾ ਕੁ ਘਰੋਂ ਲਿਆ ਕੇ ਪੀ ਜਾਈਏ।
ਹਾਂਜੀ, ਅਸੀਂ ਤਾਂ ਘਰ ਘਰ ਜਾ ਕੇ ਵੀ ਲੋਕਾਂ ਨੂੰ ਇਹ ਕਹਿੰਦੇ ਵੀ ਇੱਦਾਂ ਨਾ ਵੇਸਟ ਕਰੋ ਪਾਣੀ।
ਸਾਰੀ ਦਿਹਾੜੀ ਦਾ।
ਦੁਨੀਆ ਮੰਨਦੀ
ਹੂੰ, ਵੇਚ
ਹਾਂ ਹਾਂ
ਨਹੀਂ ਹੈਗੀ, ਮੰਨਦੀ ਨਹੀਂ ਦੁਨੀਆ।
ਅਸੀਂ ਤਾਂ ਘਰ ਘਰ ਜਾ ਕੇ ਕਹਿੰਦੇ ਗੱਡੀਆਂ ਨਾ ਧੋਵੋ, ਪਾਣੀ ਦੀ ਬਹੁਤ ਜ਼ਰੂਰਤ ਆ।
ਹਾਂ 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 ਹਾਂ
ਜ਼ਰੂਰਤ ਆ ਪਾਣੀ ਦੀ
ਇਸ ਵੇਲੇ ਪੰਜਾਬ ਹਿੰਦੁਸਤਾਨ ਨੂੰ ਦੋ ਚੀਜ਼ਾਂ ਦੀ ਜ਼ਰੂਰਤ ਆ, ਪਾਣੀ ਔਰ ਬੂਟਿਆਂ ਦੀ।
ਹਾਂ ਹਾਂ
ਬੂਟਿਆਂ ਦੀ। ਹਾਂ, ਪਾਣੀ ਨਹੀਂ ਮਿਲਿਆ ਫੇਰ।
ਜੇ ਬੂਟੇ ਨਾ ਲੱਗੇ ਤਾਂ ਆਪਾਂ ਸਾਰਾ ਕੁਝ ਚੱਲ ਜਾਵਾਂਗੇ ਅਸੀਂ।
ਹੂੰ ਹੂੰ।
ਹੂੰ
ਆ ਬੂਟੇ ਲਾਉਂਦੇ ਆ, ਵਾ- ਹਵਾ ਛੱਡਦਾ, ਆਪਾਂ ਸਾਹ ਲੈਂਦੇ ਆ, ਇਹੀ ਆਪਾਂ ਨੂੰ ਅਹ,
ਅੱਜ ਆਏ ਨਹੀਂ ਹੈਗੇ।
ਲੱਗੇ ਅਗਲੇ ਕਹਿੰਦੇ
ਅੱਛਾ, ਨਹੀਂ ਜਿਹੜਾ ਤੁਹਾਡਾ ਇੰਚਾਰਜ ਆ ਰੋਜ਼ ਨਹੀਂ ਆਣ ਕੇ ਬੈਠਦਾ, ਦੇਖਦਾ ਤੁਸੀਂ ਕੀ ਕਰ ਰਹੇ ਹੋ, ਜਾਂ ਤੁਹਾਨੂੰ ਕੰਮ ਨਹੀਂ ਦਿੰਦੇ ਰੋਜ਼ ਉਹ?
ਉਹ ਵੀ ਆ ਜਾਂਦੇ ਆ, ਉਹ ਪਿੱਛੋਂ ਪਹਿਲਾਂ ਫੋਟੋ ਕਰਕੇ ਆਉਣੀ, ਫੇਰ ਇੱਧਰ ਨੂੰ ਆਉਣਾ,
ਉਹਨਾਂ ਨੂੰ ਕੰਮ ਬਹੁਤ ਆ।
ਮਤਲਬ ਫੋਟੋਆਂ ਹੀ ਭੇਜਣੀਆਂ ਉਹਨਾਂ ਨੇ ਬਣਾ ਬਣਾ ਕੇ, ਕੰਮ ਹੋਵੇ ਚਾਹੇ ਨਾ ਹੋਵੇ।
ਫੇਰ ਗਾਂਹ ਨੂੰ ਆਉਣਾ, ਫੇਰ ਲੇਬਰ ਕੋਲ ਨੂੰ ਆਉਣਾ।
ਉਹਨਾਂ ਉਹਨਾਂ ਨੂੰ ਫੋਟੋਆਂ ਨਾਲ ਹੀ ਮਤਲਬ ਹੈ ਵੀ ਫੋਟੋਆਂ ਖਿੱਚ ਕੇ ਭੇਜ ਦਿਓ ਵੀ ਕੰਮ ਚੱਲ ਰਿਹਾ।
ਨਹੀਂ ਨਹੀਂ, ਉਹ ਹੁਣ ਜੇ ਪਿੱਛੋਂ ਤੁਸੀਂ ਫੋਨ ਕਰ ਦਿੱਤਾ, ਆਹ ਕੰਮ ਏਦਾਂ ਕਰਨਾ, ਇਹ ਕਰਕੇ ਆਓ, ਉਹ ਕਰਕੇ ਆਉਂਦੇ ਫੇਰ ਆ ਇੱਥੇ ਬੂਟੇ ਨੂੰ ਪਾਣੀ ਪਾ ਦਿਓ।
ਉਹਦੇ ਪਿੱਛੇ ਮਗਰ ਬੈਠਾ, ਮਗਰ ਨੂੰ ਪਿੱਛੇ ਨੂੰ ਸੱਦ ਲੈਂਦੇ ਅਫਸਰ।
ਉਹ ਫਿਰ ਉਹਨੂੰ ਬੰਦੇ ਤਿਆਰ ਕਰਕੇ ਵੀ ਤੁਸੀਂ ਦੋ ਬੰਦੇ ਇੱਥੇ ਆ ਜਾਓ, ਚਾਰ ਇੱਥੇ ਚੱਲ ਜਾਓ, ਤੇ ਫਿਰ ਉਹਦੀ ਫੋਟੋਆਂ ਖਿੱਚਣੀਆਂ, ਉੱਥੇ ਪਾ ਕੇ ਆਉਣੀਆਂ। ਹੁਣ ਉਹ ਕਈ ਕੰਮ ਉਹਨਾਂ ਨੂੰ ਵੀ ਲੇਟ ਨੂੰ ਵੀ ਹੈਗੇ ਆ।
ਮੇਟਾਂ ਨੇ ਕਿਹੜੇ ਪਿੰਡ ਤੋਂ ਆਉਣਾ ਉਹਨਾਂ ਨੇ?
ਉਹਦੀਆਂ ਖੋਥੜਾਂ ਤੋਂ ਹੀ ਆ।
ਖੋਥੜਾਂ ਤੋਂ ਨੇ।
ਹਾਂਜੀ ਹਾਂਜੀ। ਹੁਣ ਉਹਨੇ
ਕੀ ਨਾਂ ਹੈ?
ਤੁਸੀਂ ਵੀ ਖੋਥੜਾਂ ਤੋਂ ਹੀ ਹੋ?
ਕੀ ਨਾਂ ਹੈ ਇਹ ਸਾਹਿਬ?
ਹਾਂਜੀ ਅਸੀਂ
ਮੇਰ ਸਾਹਿਬ ਦਾ ਨਾਂ
ਨਾ ਰੀਨਾ ਆ, ਰੀਨਾ,
ਹੈ?
ਰੀਨਾ।
ਰੀਨਾ ਰਾਣੀ।
ਅੱਛਾ ਜੀ।
ਅਸੀਂ ਤਾਂ ਇਹ ਆਪਣੀ ਬਣਾਈ association, Friends Environment Club and Welfare Association ਬਣਾਈ ਹੈ, ਜਿਹਦੇ ਸਾਡੀ ਪੂਰੀ ਟੀਮ ਆ। ਅਸੀਂ ਬੂਟੇ ਦਸ ਮਈ ਦੋ ਹਜ਼ਾਰ ਇੱਕੀ ਤੋਂ ਲਾ ਰਹੇ ਹਾਂ। ਦਸਾਂਝ ਜਿਹੜੀ ਨਹਿਰ ਹੈ, ਮੋਸਟਲੀ ਅਸੀਂ ਇਹਨੂੰ ਅ, ਹਰੀ ਭਰੀ ਕਰਨ ਦੇ ਵਾਸਤੇ ਬੂਟੇ ਸ਼ੁਰੂ ਕੀਤੇ ਸੀ।
ਇਹ ਨਹਿਰ ਦਾ ਨਾਂ ਜਿਹੜਾ ਵਾ ਕਾਗਜ਼ਾਂ ਦੇ ਵਿੱਚ ਹੈ ਮੁਕੰਦਪੁਰ ਡਿਸਟ੍ਰੀਬਿਊਟਰੀ ਕਨਾਲ, ਬਿਲਕੁਲ ਅਰਬਨ ਸਟੇਟ ਦੇ ਸਾਹਮਣੇ ਦੀ ਲੰਘਦੀ ਜਿੱਥੇ ਲਾਏ ਹੋਏ ਨੇ,
ਹਾਂ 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 ਮਕ ਹਾਂ ਹਾਂਜੀ ਹਾਂਜੀ ਹਾਂ, ਅਸੀਂ ਗੇਟ ਤੋਂ ਤਕਰੀਬਨ ਸ਼ੁਰੂ ਕੀਤੇ ਆ। ਸਾਡੇ ਨਾਲ ਮੋਤੀ ਲਾਲ ਜੀ ਵੀ ਆ।
ਜੀਟੀ ਰੋਡ ਵਾਲੇ ਗੇਟ ਤੋਂ।
ਹਾਂ, ਇਹ ਵੀ ਸਾਡੇ ਨਾਲ ਆ। ਇਹ ਸਾਡੇ ਤੋਂ ਵੀ ਪਹਿਲਾਂ ਪਾਣੀ ਪਾਉਂਦੇ ਰਹੇ ਬੂਟਿਆਂ ਨੂੰ। ਸਾਡੇ ਜਿਹੜੇ ਪ੍ਰਧਾਨ ਸੀ ਸ਼ਾਮ ਲਾਲ ਕੈਂਸ ਜੀ, ਉਹ ਯੂ ਐਸ ਏ ਚਲ ਗਏ ਕੱਲ੍ਹ, ਅਤੇ ਉਹ ਸਾਡੇ ਨਾਲ ਬਹੁਤ ਸਾਨੂੰ ਲੀਡ ਕਰਦੇ ਸੀ। ਅਸੀਂ ਦੋ ਢਾਈ ਹਜ਼ਾਰ ਬੂਟਾ ਤਕਰੀਬਨ ਚਾਰ ਕਿਲੋਮੀਟਰ ਤੱਕ ਲਾ ਚੁੱਕੇ ਹਾਂ ਅਤੇ ਅਸੀਂ ਲਾਉਣ ਦਾ ਕੰਮ ਨਹੀਂ ਕਰਦੇ ਤਕਰੀਬਨ। ਇਸ ਤੋਂ ਬਾਅਦ ਅਸੀਂ ਇਹਨੂੰ ਪਾਲਦੇ ਵੀ ਹਾਂ, ਪਾਣੀ ਪਾਉਂਦੇ ਹਾਂ। ਪਾਣੀ ਵਾਸਤੇ ਅਸੀਂ ਆਪਣਾ ਰੇਹੜਾ ਰੱਖਿਆ, ਡਰਮ ਵੀ ਰੱਖਿਆ ਤਿੰਨ ਚਾਰ ਸੌ ਲੀਟਰ ਦਾ, ਔਰ ਲੇਬਰ ਵਾਸਤੇ ਵੀ ਅਸੀਂ ਬੰਦਾ ਰੱਖਿਆ, ਉਹ ਵੀ ਪਾਣੀ ਸੇਵਾ ਲਈ, ਆਪ ਵੀ ਸੇਵਾ ਕਰੀਦੀ ਆ। ਅਤੇ ਇਸ ਤੋਂ ਇਲਾਵਾ ਅਸੀਂ ਵੱਡਾ ਟੈਂਕਰ ਮੰਗਵਾ ਕੇ ਬੂਟਿਆਂ ਨੂੰ ਉਹ ਵੀ ਪਾਣੀ ਪਾਈਦਾ। ਅਸੀਂ ਬੂਟੇ ਹੁਣ ਸਾਡੇ ਬਿਲਕੁਲ ਜਾਣੀ ਤਿਆਰ ਹੋਏ ਆ, ਕਾਫੀ ਬੂਟੇ ਵਧੀਆ ਹੋ ਗਏ ਤਿੰਨ ਸਾਲ ਤੋਂ। ਹੁਣ ਅਸੀਂ ਇਹ ਤਕਰੀਬਨ ਜੀ ਬੀ ਹੋਸਪਿਟਲ ਜਿਹੜਾ ਨਰਸਿੰਗ ਕਾਲਜ ਆ, ਉੱਥੇ ਤੱਕ ਬੂਟੇ ਲਾ ਚੁੱਕੇ ਹਾਂ। ਔਰ ਡੇਲੀ ਅਸੀਂ ਪਾਣੀ ਸੇਵਾ ਕਰਦੇ ਹਾਂ। ਸਾਡੇ ਮੋਤੀ ਲਾਲ ਜੀ ਆ, ਅਸੀਂ ਆ, ਸਾਡੇ ਸਾਂਵਲਾ ਜੀ ਕੈਸ ਪ੍ਰਧਾਨ ਸੀ ਅਤੇ ਹੋਰ ਟੀਮ ਦੇ ਮੈਂਬਰ ਸਾਰੇ ਜਾਂਦੇ ਆ ਔਰ ਪਾਣੀ ਪਾਉਂਦੇ ਆ। ਸਵੇਰੇ ਸ਼ਾਮੀ ਪਾਈ ਦਾ ਪਾਣੀ, ਔਰ ਪੂਰੀ ਕੇਅਰ ਕਰਦੇ ਆ ਕਿ ਜਾ ਕੇ ਸਾਡਾ ਜੋ ਵਾਤਾਵਰਨ ਬਚ ਸਕੇ।
ਇਹ ਤਾਂ ਸਜਣ ਜਲ ਗਿਆ।
ਹਾਂ, ਹੁਣ ਸਾਨੂੰ ਬੜੇ ਦੁੱਖ ਦੀ ਗੱਲ ਇਹ ਆ ਕਿ ਹਫ਼ਤੇ ਤੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਜੋ ਨਹਿਰ 'ਤੇ ਬੂਟੇ ਲਾਏ ਆ, ਦੋ ਤਿੰਨ ਜਗ੍ਹਾ ਕਿਸੇ ਵਿਅਕਤੀ ਨੇ, ਜਾਣੀ ਸਾਨੂੰ ਨਹੀਂ ਪਤਾ ਕਿ ਕਿਸ ਨੇ ਅੱਗ ਲਾਈ ਆ, ਦੋ ਤਿੰਨ ਜਗ੍ਹਾ ਅੱਗ ਲਾ ਕੇ ਬੂਟੇ ਸਾਡੇ ਕਾਫੀ ਝੁਲਸ ਗਏ ਆ। ਸਾਨੂੰ ਦੇਖ ਕੇ ਬੜਾ ਦੁੱਖ ਹੋ ਰਿਹਾ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਇਨਵਾਇਰਮੈਂਟ ਫਗਵਾੜੇ ਦਾ ਵਧੀਆ ਰਹੇ, ਸਾਫ਼ ਸੁਥਰਾ ਰਹੇ, ਸਾਫ਼ ਹਵਾ ਆਵੇ, ਪਰ ਸੇ ਜਲ ਪਾਣੀ ਠੀਕ ਰਵੇ। ਪਰ ਸਾਨੂੰ ਬੜਾ ਚਿੰਤਾ ਹੋ ਰਹੀ, ਅਸੀਂ ਕਈ ਕਈ ਵਾਰ ਡਿਸਕਸ ਹੋ ਜਾਂਦੇ ਆ, ਮਾਯੂਸ ਹੋ ਜਾਂਦੇ ਆ ਵੀ ਅਸੀਂ ਕੰਮ ਕਿਉਂ ਕਰੀਏ। ਤੇ ਅਸੀਂ ਇਹ ਚਾਹੁੰਦੇ ਆ ਕੰਮ ਵਧੀਆ ਵਧੀਆ, ਸਾਡਾ ਇਨਵਾਇਰਨਮੈਂਟ ਠੀਕ ਰਵੇ, ਪਰ ਕੁਝ ਲੋਕ ਜਿਹੜੇ ਆ ਉਹ ਉਹਨਾਂ ਪਤਾ ਨਹੀਂ ਕੁਛ ਵੀ ਕੀ ਲੈਣਾ, ਉਹਨੇ ਬੂਟੇ ਨੂੰ ਅੱਗ ਲਾ ਕੇ ਘਾਹ ਨੂੰ ਉਹ ਸਾਰਾ ਨੁਕਸਾਨ ਕਰੀ ਜਾਂਦੇ ਆ। ਉਹ ਅਸੀਂ ਫੇਰ ਮਾਯੂਸ ਹੋ ਕੇ ਬਹਿ ਜਾਂਦੇ ਆ। ਅਸੀਂ ਫੇਰ ਕੋਸ਼ਿਸ਼ ਕਰਦੇ ਆ ਕਿ ਕੋਈ ਸਾਡਾ ਕੰਮ ਦਾ ਇਹ ਅਸੀਂ ਨਵੇਂ ਬੂਟੇ ਲਾਉਣੇ ਪਾਲਣੇ ਆ, ਬਾਕੀ ਜੋ ਉਹਨਾਂ ਦਾ ਕੰਮ ਹੈ ਉਹ ਕਰਦੇ ਆ, ਉਹ ਕਰੀ ਜਾਣ। ਪਰ ਸਾਨੂੰ ਬੜਾ ਦੁੱਖ ਹੋਇਆ ਕਿ ਦੋ ਤਿੰਨ ਜਗ੍ਹਾ ਤੋਂ ਜਿੰਨੇ ਅਸੀਂ ਬੂਟੇ ਲਾਏ ਆ ਵਿੱਚ ਕਿਸੇ ਨਾ ਕਿਸੇ ਅਣਜਾਣ ਵਿਅਕਤੀ ਪਤਾ ਨਹੀਂ ਕਿਸਨੇ ਅੱਗ ਲਾਈ ਆ, ਉਹ ਝੁਲਸ ਗਏ ਆ। ਅਸੀਂ ਬਹੁਤ ਦੁਖੀ ਆ। ਸਾਰੇ ਮੈਂਬਰ ਸਾਡੇ ਮੋਤੀ ਲਾਲ ਜੀ ਪ੍ਰਧਾਨ ਜੀ, ਇਹ ਵੀ ਕਾਫੀ ਅਸੀਂ ਦੇਖੇ ਸਾਰੇ, ਹੁਣ ਕੱਲ੍ਹ ਵੀ ਦੇਖੇ ਹਟੇ ਆ। ਸੋ ਮੈਂ ਪ੍ਰਸ਼ਾਸਨ ਨੂੰ ਔਰ ਜੋ ਵੀ ਸਾਡੇ ਸੌਂਦੇ ਅਧਿਕਾਰੀ ਹੈਗੇ ਆ ਉਹ ਧਿਆਨ ਦੇਣ ਕਿ ਇਹ ਜੋ ਸਾਡੇ ਫਗਵਾੜੇ ਦਾ ਵਾਤਾਵਰਨ ਬਚਾਇਆ ਜਾਵੇ, ਇਹੀ ਮੈਂ ਉਹਨਾਂ ਨੂੰ ਰਿਕੁਐਸਟ ਕਰਾਂ।
ਤੋਂ ਤੁਸੀਂ ਅਹ, ਨਗਰ ਨਿਗਮ ਫਗਵਾੜਾ ਦੇ ਕਮਿਸ਼ਨਰ ਸਾਹਿਬ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਫਗਵਾੜਾ ਹਰਿਆ ਭਰਿਆ ਹੋਵੇ ਔਰ ਇੱਥੇ ਦਾ ਲੋਕੇਸ਼ਨ ਵਧੀਆ ਬਣੇ। ਜਿਵੇਂ ਕਿ ਅਸੀਂ ਨਹਿਰ 'ਤੇ ਬੂਟੇ ਲਾਏ ਆ, ਇਹ ਦੇਖੋ ਜਿਸ ਤਰ੍ਹਾਂ ਜੰਗਲ ਫੀਲ ਹੋ ਰਿਹਾ, ਇਸ ਤਰ੍ਹਾਂ ਫੀਲਿੰਗ ਆ ਰਹੀ ਆ, ਹਰਿਆ ਭਰਿਆ ਬੂਟੇ ਅਸੀਂ ਪੰਤਾਲੀ ਕਿਸਮ ਦੇ ਬੂਟੇ ਲਾ ਚੁੱਕੇ ਹਾਂ। ਅਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਜੇ ਪਾਣੀ ਦਾ ਅਸੀਂ ਪਹਿਲਾਂ ਪਾਣੀ ਦੀ ਡਿਮਾਂਡ ਸੀ ਕਿ ਸਾਨੂੰ ਪਾਣੀ ਸਪਲਾਈ ਕਰ ਦਿਓ, ਬੂਟੇ ਅਸੀਂ ਲਾ ਰਹੇ ਹਾਂ, ਉਹ ਸਭ ਡਿਮਾਂਡ ਸਾਡੀ ਪੂਰੀ ਹੋਈ ਨਹੀਂ। ਅਸੀਂ ਪਾਣੀ ਆਪਣੇ ਲੈਵਲ 'ਤੇ ਪਾ ਰਹੇ ਹਾਂ। ਹੁਣ ਇਹੀ ਆ ਕਿ ਇਹਨਾਂ ਨੂੰ ਜਿਹੜਾ ਜਲਨ ਤੋਂ ਬਚਾਇਆ ਜਾ ਸਕੇ, ਜਿਹੜੇ ਗਲਤ ਅਨਸਰ ਕੋਈ ਵੀ ਹੈਗਾ ਨੁਕਸਾਨ ਕਰਦਾ ਆ, ਉਹਨੂੰ ਰੋਕਿਆ ਜਾਵੇ ਜਾਂ ਉਹਨਾਂ ਨੂੰ ਤਾੜਨਾ ਕੀਤੀ ਜਾਵੇ, ਲਿਖ ਕੇ ਲਾ ਦਿੱਤਾ ਜਾਵੇ, ਇੰਨੀ ਅਸੀਂ ਸਜ਼ਾ ਦੇ ਵਿੱਚ ਪ੍ਰਸ਼ਾਸਨ ਕਰੇਗਾ। ਇਹੀ ਸਾਡੀ ਰਿਕੁਐਸਟ ਹੈ। ਤਰਵੈਣੀਆਂ ਅਸੀਂ ਤਿੰਨ ਤਰਵੈਣੀਆਂ ਬਣਾਈਆਂ ਸੀ ਉਹ ਹੁਣ।
ਅਸੀਂ ਭਾਜੀ ਅਸੀਂ ਜਗ੍ਹਾ ਜਗ੍ਹਾ ਤਰਵੈਣੀ ਲਾਉਣ ਦੀ ਵੀ ਬੜੀ ਕੋਸ਼ਿਸ਼ ਕੀਤੀ ਆ, ਪਿੱਪਲ, ਬੋਹੜ ਤੇ ਨਿੰਮ ਤੇ, ਲੇਕਿਨ ਸਾਡਾ ਮਨ ਬੜਾ ਖਰਾਬ ਹੁੰਦਾ ਜਦੋਂ ਇੱਕ ਬੂਟਾ ਵੀ ਵਿੱਚੋਂ ਜਲ ਜਾਂਦਾ ਜਾਂ ਉਹਨੂੰ ਝੁਲਸ ਜਾਂਦਾ ਤੇ ਉਹ ਪੈਰਾਂ ਤੇ ਨਹੀਂ ਆਉਂਦਾ ਬੂਟਾ।
ਹੁਣ ਤਾਂ ਵਧੀਆ, ਹੁਣ ਤਾਂ ਛਾਂ ਹੋ ਗਈ ਆ।
ਹੁਣ ਤੁਸੀਂ ਸਮਝ ਸਕਦੇ ਆ ਵੀ ਇੱਕ ਬੂਟਾ ਜਦੋਂ ਇੱਕ ਵਾਰੀ ਆ ਸੇਕ ਦੇ ਮਾਰਤ ਵਿੱਚ ਆ ਗਿਆ ਤੇ ਉਹ ਬੂਟਾ ਉਹ ਬੂਟਾ ਨਹੀਂ ਰਹਿੰਦਾ ਫਿਰ। ਤੇ ਕਮ ਸੇ ਕਮ ਐਡਮਿਨਿਸਟ੍ਰੇਸ਼ਨ ਵਾਲੇ ਕੰਮ ਬੂਟੇ ਬਚਾਉਣ ਲਈ ਤਾਂ ਕੋਈ ਹੈਲਪ ਕਰ ਦੇਣ ਸਾਡੀ। ਜੇ ਅਸੀਂ ਲਾ ਰਹੇ ਹਾਂ ਤਾਂ ਸਾਨੂੰ ਥੋੜ੍ਹਾ ਜਿਹਾ ਉਹਦੇ ਨਾਲ ਇੰਸਪੀਰੇਸ਼ਨ ਦਿੱਤੀ ਜਾਵੇ, ਨਾ ਕਿ ਸਾਨੂੰ ਡਿਸਕਰੇਜ ਕੀਤਾ ਜਾਵੇ।
ਹਾਂ
ਨਹੀਂ, ਜਿੱਦਾਂ ਹੁਣ ਤੁਸੀਂ ਅਸੀਂ ਆਹ ਕੰਮ ਕਰ ਰਹੇ, ਸਾਡੇ ਨਾਲ ਵੀ ਕੋਈ
ਹਾਂ, ਜਿੱਦਾਂ ਹੁਣ ਇਹ ਨਹਿਰ ਵਾਲੇ, ਸਫਾਈ ਵਾਲੇ ਹੀ ਆ, ਇਹਨਾਂ ਵਿਚਾਰਿਆਂ ਨੂੰ ਸਹੀ ਤਰ੍ਹਾਂ ਗਾਈਡ ਕੀਤਾ ਜਾਵੇ ਕਿ ਜਿਹੜਾ
ਹਾਂ ਹਾਂ
ਸਾਡੇ ਨਾਲ
ਕਚਰਾ ਨਿਕਲਿਆ ਤੁਸੀਂ ਇੱਥੇ ਸਿੱਟਣਾ ਆ ਜਾਂ ਇੱਥੇ ਜੋ ਵੀ ਹੈਗਾ, ਜਾਂ ਇਹ ਕਚਰੇ ਨੂੰ ਚੁਕਾਇਆ ਜਾਵੇ ਨਾਲ ਦੀ
ਹਾਂ
ਜਾਂ ਫਿਰ ਸਾਧਨ ਲਾ ਲੈਣ, ਕੋਈ ਗੱਡੀ ਲਾ ਲੈਣ, ਕੋਈ ਸਾਧਨ ਲਾ ਲੈਣ, ਟਰੈਲੀ ਲਾ ਲੈਣ, ਟਰੈਲੀ
ਨਾਲ ਚੁਕਾ ਕੇ। ਚੁਕਾਉਣ ਦੇ ਇੰਤਜ਼ਾਮ ਕਿਉਂ ਨਹੀਂ ਕਰਦੇ? ਇਹਨਾਂ ਨੂੰ ਇੱਥੇ ਸਿੱਟਦੇ ਆ। ਹਾਂ
ਜਿਹੜਾ ਨਹਿਰ ਦਾ ਕਚਰਾ ਉਹਨੂੰ ਬਾਹਰ ਸੁੱਟ ਦਿੰਦੇ ਆ ਵੀ ਪ੍ਰਸ਼ਾਸਨ ਜੋ ਕੋਸ਼ਿਸ਼ ਕਰੇ ਲਈ ਚੁਕਾ ਕੇ ਵੀ
ਨੂੰ ਜਾਈਏ।
ਹਾਂ,
ਪ੍ਰੋਪਰ ਜਗ੍ਹਾ ਤੇ ਸਟਾ ਜਾਵੇ,
ਇਹ
ਇੱਥੇ ਕੋਈ ਨਹੀਂ ਚੁਕਾ।
ਤਾਂ ਇਹ ਨਹਿਰ ਦੀ ਸਫਾਈ ਹੋਵੇ।
ਨਹਿਰ ਚੋਂ ਕੱਢ ਕੇ ਬਾਹਰ ਸਿੱਟ ਦਿੱਤਾ, ਇਹ ਤਾਂ ਕੋਈ ਹੱਲ ਨਹੀਂ।
ਬਾਹਰ ਸੁੱਟਦੇ ਬਸ, ਹੱਲ ਨਹੀਂ ਹੈ ਇਹ ਕੋਈ ਹੱਲ
ਇਹ ਹਵਾ ਦੇ ਨਾਲ ਉੱਡ ਕੇ ਫੇਰ ਵਿੱਚ ਚਲੇ ਜਾਣਾ ਹੈ।
ਨਹਿਰ ਚੋਂ ਕੱਢ ਕੇ ਬਾਹਰ ਸੁੱਟ ਦਿੱਤਾ, ਬਾਹਰ ਵੀ ਉੱਥੇ ਸਿੱਟਿਆ ਜਿੱਥੇ ਬੂਟੇ ਲੱਗੇ ਹੋ ਆ,
ਹਾਂ,
ਨਹੀਂ ਸਾਰਾ ਅਸੀਂ
ਬੱਚੇ ਆਂਗਰ ਛੋਟੇ ਛੋਟੇ ਕੋਲੇ
ਬੂਟਿਆਂ ਦੇ ਕੋਲੇ ਪਿਆ ਆ।
ਨਹੀਂ, ਅਸੀਂ ਏਦਾਂ ਨਹੀਂ
ਪਿਆ।
ਹਾਂ,
ਸਵੇਰੇ ਆ ਕੇ ਅਸੀਂ
ਕਰ ਸਕਦੇ ਹਾਂ।
ਸਾਡੀ ਸਾਡੀ ਡਿਊਟੀ ਇੱਥੇ ਖਤਮ ਹੋ ਗਈ ਨਾ।
ਬਾਰ ਬਾਰ ਅਸੀਂ ਏਦਾਂ ਥੋੜ੍ਹਾ, ਸਾਡੇ ਕੋਲ ਚਾਰ
ਹਾਂ, ਹਵਾ ਹਵਾ ਇੰਨਾ ਕਰ।
ਇਹਨਾਂ ਨੂੰ ਇੱਥੋਂ ਚੱਕਣ ਦਾ ਵੀ ਕੋਈ ਨਾ ਕੋਈ
ਜਿਹੜਾ ਪਾਉਂਦੇ
ਹਾਂ,
ਪ੍ਰਬੰਧ ਹੋਣਾ
ਪ੍ਰਬੰਧ ਕੀਤਾ
ਪ੍ਰਬੰਧ ਹੋਣਾ ਚਾਹੀਦਾ।
ਚਾਹੀਦਾ ਹੈ ਵੀ ਜਿਹੜਾ ਵਿੱਚੋਂ ਕੂੜਾ ਕੱਢਿਆ ਉਹਨੂੰ ਚੱਕ ਕੇ ਕਿਸੇ ਪਾਸੇ ਲਿਜਾਇਆ ਜਾਵੇ ਉਹਨੂੰ।
ਜਾਵੇ, ਇਹਨਾਂ ਨੂੰ ਟਾਈਮ ਦਿੱਤਾ ਜਾਵੇ ਇਸ ਹਿਸਾਬ ਨਾਲ। ਹਾਂ, ਕੋਈ ਗੱਡੀਆਂ ਪ੍ਰੋਵਾਈਡ ਹੋਣ, ਐਡਮਿਨਿਸਟ੍ਰੇਸ਼ਨ ਗੱਡੀਆਂ ਪ੍ਰੋਵਾਈਡ ਕਰੇ,
ਹਾਂ
ਤੇ
ਇਹਨਾਂ ਨੂੰ ਟਾਈਮ ਦਿੱਤਾ ਜਾਵੇ ਵੀ ਉਹਦੇ ਵਿੱਚ ਸਿੱਟ ਸਕਣ, ਤਾਂ ਹੀ ਫਾਇਦਾ ਹੈ।
ਬਾਰ ਬਾਰ ਥੋੜ੍ਹਾ ਪੜਦਾ।
ਜੇ ਇੱਕ ਨੱਕ ਨਾਲ ਲਾ ਕੇ ਤਾਂ ਮੂੰਹ ਨੂੰ ਲਾ ਕੇ ਤਾਂ ਉਹਦਾ ਕੋਈ ਫਾਇਦਾ ਨਹੀਂ ਉਹਦਾ, ਉਹਦਾ ਕੋਈ ਗੱਲ ਨਹੀਂ ਬਣਦੀ ਉਸ ਚੀਜ਼ ਦੀ, ਹੈ ਨਾ।
ਹਾਂ।
ਉਹਦਾ ਫਾਇਦਾ ਹੀ ਨਹੀਂ ਕੋਈ।
ਹਾਂ।
ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਇਸ ਮਸਲੇ ਵੱਲ ਕੋਈ ਨਾ ਕੋਈ ਜਲਦੀ ਤੋਂ ਜਲਦੀ
ਹਾਂ ਹਾਂ ਹੱਲ
ਹਾਂ,
ਅਹ, ਧਿਆਨ
ਕਰੇ।
ਆ ਜਿਹੜੇ ਬੂਟੇ ਜਲ ਗਏ ਆ, ਹੁਣ ਸਾਨੂੰ ਪਤਾ ਸੀ ਕਿੱਦਾਂ ਨਰਸਰੀਆਂ ਵਿੱਚੋਂ ਪੈਸੇ ਜੇਬ ਚੋਂ ਖਰਚ ਕੇ ਲੈ ਕੇ ਆਏ ਆ।
ਦੇ ਕੇ ਇਹਦਾ ਕੋਈ ਹੱਲ ਕੱਢਿਆ ਜਾਵੇ ਜੀ।
ਠੀਕ ਹੈ, ਅਸੀਂ ਗੌਰਮੈਂਟ ਨਰਸਰੀ ਤੋਂ ਵੀ ਲੈ ਕੇ ਆਏ ਆ, ਪਰ ਗੋ- ਵੱਡੇ ਬੂਟੇ ਜਿਹੜੇ ਆ ਉਹ ਗੌਰਮੈਂਟ ਨਰਸਰੀ ਤੋਂ ਨਹੀਂ ਮਿਲਦੇ, ਬਾਹਰੋਂ ਲਿਆਉਣੇ ਪੈਂਦੇ ਆ।
ਹਾਂ, ਵੱਡੇ ਬੂਟੇ ਲਾਏ ਆ, ਬਹੁਤ ਵੱਡੇ ਅਸੀਂ ਬੋੜਾਂ ਲਾਈਆਂ ਅੱਠ ਅੱਠ ਸੌ ਰੁਪਏ ਲਾ ਕੇ।
ਆ ਸਾਡੇ ਅਸੀਂ ਸਰ ਅਸੀਂ ਪਤਾ ਬੂਟੇ ਕਿੰਨੇ
ਉਹ ਉਹ ਹੁਣ
ਹਾਂ,
ਲਾਏ ਆ, ਪਤਾ ਨਹੀਂ ਵੀ ਕਿੰਨੀਆਂ ਪੇਟੀਆਂ ਲਿਆ ਕੇ ਉਹ ਬੂਟਿਆਂ ਦੀਆਂ ਲਾਈਆਂ ਤੇ ਉਹਦੇ ਵਿੱਚ।
ਹਾਂ ਇੰਨੇ ਬੂਟੇ ਵਧੀਆ ਹੋਏ ਆ, ਹੁਣ ਝੁਲਸ ਗਏ ਸਾਰੇ, ਕੀ ਕਰੀਏ।
ਹੁਣ ਕੀ ਕਰੀਏ?